ਪੰਜਾਬ ਸਰਕਾਰ ਵੱਲੋਂ ਜੁਰਮ ਦੇ ਖਿਲਾਫ ਸਖਤ ਕਾਰਵਾਈ ਚਲਾਈ ਜਾ ਰਹੀ ਹੈ। ਵਿਜੀਲੜੀ ਦੇ ਵਿੱਚ ਕਪੂਠਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ। ਜਿੱਥੇ 12 ਤਰੀਕ ਤੜਕੇ ਐਸ ਸੁਧੀਰ ਸ਼ੌਪ ਦੇ ਉੱਤੇ ਜੋ ਫਾਇਰਿੰਗ ਹੋਈ ਸੀ ਉਹ ਫਾਇਰਿੰਗ ਕੇਸ ਫੇਸ ਕਰ ਲਿਆ ਗਿਆ ਹੈ ਤੇ ਉਹਦੇ ਵਿੱਚ ਜਿਹੜੇ ਮੁੱਖ ਦੋਸ਼ੀ ਹੈ ਉਹਨਾਂ ਦੀ ਅਰੈਸਟ ਕਰ ਲਈ ਗਈ ਹੈ। 12 ਤਰੀਕ ਸਵੇਰੇ 6:00 ਤੋਂ 7:00 ਵਜੇ ਦੇ ਵਿੱਚ ਸਾਨੂੰ ਇਨਫੋਰਮੇਸ਼ਨ ਮਿਲੇ ਸੀ ਕੁਝ ਅਣਪਛਾਤੇ ਲੋਕਾਂ ਨੇ ਐ ਸਵੀਟ ਐ ਸੁਧੀਰ ਸ਼ੌਪ ਸਵੀਟ ਸ਼ੌਪ ਦੇ ਉੱਤੇ ਫਾਇਰਿੰਗ ਕੀਤੀ ਹੈ ਤੁਰੰਤ ਇत्तेਕਾਰਵਾਈ ਕਰਦੇ ਹੋਏ ਮੌਕੇ ਤੇ ਸੀਨੀਅਰ ਅਫਸਰ ਸਹਿਬਾਨ ਪਹੁੰਚੇ ਨੇ ਤੁਰੰਤ ਹੀ ਜਿਹੜੀ ਸਟੇਟਮੈਂਟ ਰਿਕਾਰਡ ਕੀਤੀ ਗਈ ਹੈ ਤੇ ਸੱਤ ਤਾਰਾਵਾ ਤਹਿਤ ਮੁਕਦਮਾ ਦਰਜ ਕਰਕੇ ਤਫ਼ਤੀਸ਼ ਅਮਲ 'ਚ ਲਿਆਂਦੀ ਗਈ ਹੈ ਵੱਖ-ਵੱਖ ਪਹਿਲੂ ਤੇ ਟੈਕਨੀਕਲ ਐਵੀਡੈਂਸਸ ਤੇ ਹਿਊਮਨ ਇੰਟੈਲੀਜੈਂਸ ਤੇ ਉੱਤੇ ਕੰਮ ਕੀਤਾ ਜਾ ਰਿਹਾ ਸੀ ਇਹਦੇ ਥੋੜਾ ਜਿਹਾ ਆਪਾਂ ਜੇ ਪਿੱਛੇ ਜਾਈਏ ਤੇ 8 ਤਰੀਕ 8 ਜਨਵਰੀ 2026 ਨੂੰ ਤੜਕੇ ਇੱਕ ਇਨਫੋਰਮੇਸ਼ਨ ਸਾਨੂੰ ਆਈ ਸੀ ਕਿ ਰਾਤ ਨੂੰ ਕੁਝ ਅਣਪਛਾਤੇ ਲੋਕਾਂ ਨੇ ਲਖਨਦ ਕਲਾ ਪਿੰਡ ਥਾਣਾ ਸਦਰ ਕਪੂਥਲੇ ਦੇ ਵਿੱਚ ਕਿਸੇ ਦੇ ਘਰ ਦੇ ਬਾਹਰ ਅੰਨੇਵਾ ਫਾਇਰਿੰਗ ਕੀਤੀ ਸੀ ਤੇ ਉਹਦੇ ਉੱਤੇ ਵੀ ਅਸੀਂ ਜਿਹੜਾ ਮੁਕਦਮਾ ਦਰਜ ਕੀਤਾ ਹੋਇਆ ਸੀ ਤੇ ਵਕਫ ਵਕ ਟੀਮਾਂ ਲਾ ਕੇ ਉਹਨਾਂ ਨੂੰ ਵੀ ਅਸੀਂ ਫੋਲੋ ਕਰ ਰਹੇ ਸੀ ਤੇ ਉਹਨਾਂ ਦੀ ਲੀਡ ਸਾਨੂੰ ਫਗਵਾੜੇ ਵਾਲੇ ਪਾਸੇ ਮਿਲੀ ਹੈ ਤੇ ਸਾਨੂੰ ਇਹ ਲੱਗਿਆ ਕਿ ਇਹ ਦੋ ਜਿਹੜੇ ਇਨਸੀਡੈਂਟ ਜੁੜੇ ਹੋ ਸਕਦੇ ਹਨ ਇਹਦੇ ਵਿੱਚ ਜਿਹੜੀ ਜੁਆਇੰਟ ਟੀਮਾਂ ਬਣਾਈਆਂ ਗਈਆਂ ਕਪੂਰਥਲਾ ਪੁਲਿਸ ਦੀ ਫਗਵਾੜਾ ਪੁਲਿਸ ਦੀ ਜਿਹਦੀ ਨਿਗਰਾਨੀ ਐਸਪੀ ਡੀ ਸਾਹਿਬ ਤੇ ਐਸਪੀ ਫਗਵਾੜਾ ਸਾਹਿਬ ਵੱਲੋਂ ਕੀਤੀ ਗਈ ਹੈ ਕੱਲ ਕਪੂਰਥਲਾ ਪੁਲਿਸ ਨੂੰ ਇੱਕ ਬਹੁਤ ਵੱਡੀ ਕਾਮਯਾਬੀ ਮਿਲੀ ਜਿੱਥੇ ਚਾਰ ਮੁੱਖ ਦੋਸ਼ੀ ਉਹਨਾਂ ਨੂੰ ਅਰੈਸਟ ਕੀਤਾ ਗਿਆ ਇਹਨਾਂ ਦਾ ਨਾਂ ਹੈਗਾ ਰੁਪਿੰਦਰ ਸਿੰਘ ਉਰਫ ਪਿੰਦਾ ਵਸੀ ਮੇੜੂ ਸੁਖਰਾਜ ਸਿੰਘ ਸੁਖਾ ਵਸੀ ਬੀੜਪਵਾ ਕਮਲ ਪ੍ਰੀਤ ਸਿੰਘ ਉਰਫ ਪੀਤਾ ਆ ਵਾਸੀ ਸੰਨਵਾ ਬਹਿਰਾਮ ਤੋਂ ਅਤੇ ਹਰਜੀਤ ਸਿੰਘ ਵਾਸੀ ਖੇੜਾ थाना ਸਤਨਾਪੁਰੇ ਤੋਂ ਇਹ ਚਾਰ ਮੁੱਖ ਦੋਸ਼ੀਆਂ ਦੀ ਜਿਹੜੀ ਅਰੈਸਟ ਕੀਤੀ ਗਈ ਹੈ ਇਹਨਾਂ ਕੋਲੋਂ ਜਿਹੜੀ ਵਾਰਦਾਤ ਦੇ ਵਿੱਚ ਲਖਨਕਲਾ ਦੇ ਵਿੱਚ ਜਿਹੜੀ ਗੱਡੀਆਂ ਵਰਤੀਆਂ ਆ ਹਿਉਂਡੇ ਜਿਹੜੀ ਵੈਨਿਊ ਗੱਡੀ ਤੇ ਹਿਉਂਡੇ ਵਰਨਾ ਗੱਡੀ ਉਹ ਅਸੀਂ ਰਿਕਵਰ ਕਰ ਲਿਆ ਹਨ ਤਾਂ ਜਿਹੜਾ ਐਸ ਸੁਦੀਪ ਸਵੀਟ ਸ਼ਾਪ ਦੇ ਉੱਤੇ ਫਾਇਰਿੰਗ ਕੀਤੀ ਸੀ ਉਹਦੇ ਪਿੱਛੇ ਵੀ ਇਹਨਾਂ ਨੇ ਜਿਹੜੀ ਆਪਣੀਆਂ ਗੱਡੀਆਂ ਵਰਤੀਆਂ ਉਹ ਇਹੀ ਸਨ ਮੋੜਲੀ ਪੁੱਛ ਕੇ ਚ ਇਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਵੱਲੋਂ ਜਿਹੜੀ ਲਖਨ ਕਲਾਬ ਦੇ ਵਿੱਚ ਫਾਇਰਿੰਗ ਕੀਤੀ ਸੀ ਆਹੀ ਮੁੱਖ ਦੋਸ਼ੀਆਂ ਵੱਲੋਂ ਕੀਤੀ ਗਈ ਸੀ ਜਿਹੜੀ ਕਿ 8 ਤਰੀਕ ਨੂੰ ਕੀਤੀ ਸੀ ਤੇ 12 ਤਰੀਕ ਨੂੰ ਸਵੇਰੇ ਇਹਨਾਂ ਦੇ ਗਰੁੱਪ ਵੱਲੋਂ ਹੀ ਇਹਨਾਂ ਦੇ ਵਿੱਚੋਂ ਜਿਹੜਾ ਹਰਜੀਤ ਸਿੰਘ ਹੈ ਮੁੱਖ ਜਿਹੜੇ ਫਾਇਰਰ ਦੇ ਵਿੱਚ ਸੀਗਾ ਤੇ ਇਹਦੇ ਨਾਲ ਜਿਹੜਾ ਸਾਰਾ ਲੋਜਿਸਟਿਕਲ ਸਪੋਰਟ ਤੇ ਹੋਰ ਸਪੋਰਟ ਜਿਹੜਾ ਹੈਗਾ ਬਾਕੀ ਦੋਸ਼ੀਆਂ ਵੱਲੋਂ ਹੀ ਦਿੱਤਾ ਗਿਆ ਸੀ ਇਨਾਂ ਦੀ ਪੁਛਕਿਸ਼ ਤੋਂ ਜਿਹੜਾ ਰਿੰਗ ਲੀਡਰ ਇਹਨਾਂ ਦਾ ਉਹਦੀ ਵੀ شناخت ਹੋ ਗਈ ਹੈ ਤੇ ਉਹਦੇ ਵਿੱਚ ਵੀ ਜਿਹੜਾ ਕਪੂਰਥਾ ਦਾ ਪੁਲਿਸ ਪੂਰੀ ਮੁਸਤੈਦੀ ਨਾਲ ਉਹਨੂੰ ਛੇਤੀ ਛੇਤੀ ਅਰੈਸਟ ਕਰਨ 'ਚ ਲੱਗੀ ਹੋਈ ਹੈ। ਆ ਇਹਨਾਂ ਦੇ ਇਸ ਤੋਂ ਇਲਾਵਾ ਮੋਢਲੀ ਜਿਹੜੀ ਪੁਛਕਿਸ਼ ਦੋਸ਼ੀਆਂ ਨੇ ਆ ਵੀ ਕਬੂਲ ਕੀਤਾ ਹੈ ਕਿ ਤਕਰੀਬਨ 15 ਤੋਂ 20 ਦਿਨ ਪਹਿਲਾਂ ਜਿਹੜੀ ਬਹਿਰਾਮ ਦੇ ਵਿੱਚ ਫਾਇਰਿੰਗ ਹੋਈ ਸੀ ਉਹਦੇ ਵਿੱਚ ਵੀ ਉਹ ਵੀ ਇਹਨਾਂ ਨੇ ਹੀ ਕਰਾਈ ਸੀ। ਅਤੇ ਉਸ ਤੋਂ ਪਹਿਲਾਂ ਮੁਕੰਦਪੁਰ ਦੇ ਵਿੱਚ ਫਾਇਰਿੰਗ ਜਿਹੜੀ ਹੋਈ ਸੀ ਤਕਰੀਬਨ 2 ਮਹੀਨੇ ਪਹਿਲਾਂ ਉਹ ਵੀ ਏਸੀ ਗਰੁੱਪ ਨੇ ਕਰਾਈ ਸੀ ਆ ਸਾਨੂੰ ਕਿਉਂਕਿ ਅੱਜ ਇਹਨਾਂ ਨੂੰ ਪੇਸ਼ ਕਰਕੇ ਅਸੀਂ ਰਿਮਾਂਡ ਲੈ ਰਹੇ ਆ ਸਾਨੂੰ ਪੂਰਾ ਭਰੋਸਾ ਹੈ ਕਿ ਇਲਾਕੇ ਦੇ ਵਿੱਚ ਜਿਹੜੀ ਹੋਰ ਵੀ ਵਾਰਦਾਤਾ ਟਰੇਸ ਹੋਣ ਦੇ ਪੂਰੇ ਪੂਰੇ ਇਹਦੇ ਨਾਲ ਚਾਂਸਸ ਹਨ ਤੇ ਉਹਦੇ ਉੱਤੇ ਅਸੀਂ ਡੰਗਾਈ ਨਾਲ ਜਿਹੜੀ ਰਿਮਾਂਡ ਲੈ ਕੇ ਤਫ਼ਤੀਸ਼ ਕਰਾਂਗੇ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਪੰਜਾਬ ਪੁਲਿਸ ਵੱਲੋਂ ਮਿਸ਼ਨ ਮੋਡ ਦੇ ਤਹਿਤ ਖਿਲਾਫ ਕਾਰਵਾਈ ਚਲਾਈ ਜਾ ਰਹੀ ਹੈ ਆਰਗੇਨਾਈਜ਼ਡ ਕ੍ਰਾਈਮਨਲਸ ਦੇ ਉੱਤੇ ਜਿਹੜਾ ਸਪੈਸ਼ਲ ਕੈਂਪੇਨ ਪੰਜਾਬ ਪੁਲਿਸ ਵੱਲੋਂ ਚਲਾਇਆ ਜਾ ਰਿਹਾ ਹੈਗਾ ਪੰਜਾਬ ਪੁਲਿਸ ਵੱਲੋਂ ਅਜਰੀਦਾ ਸਰਕਾਰ ਦੀ ਦਿਸ਼ਾ ਨਿਰਦੇਸ਼ਾ ਹਦਾਇਤਾਂ ਤਹਿਤ ਐਕਸਟਰਸ਼ਨ ਕਾਲਸ ਦੇ ਖਿਲਾਫ ਜਿਹੜੀ ਸਖਤ ਮੁਹਿੰਮ ਚਲਾਈ ਜਾ ਰਹੀ ਹੈ ਤੇ ਜ਼ੀਰੋ ਟੋਲਰੈਂਸ ਪਾਲਿਸੀ ਚਲਾਈ ਜਾ ਰਹੀ ਹੈ ਮੈਂ ਪਬਲਿਕ ਨੂੰ ਸਾਰਿਆਂ ਨੂੰ ਮੈਂ ਬੇਨਤੀ ਕਰਾਂਗਾ ਕਿ ਉਹਨਾਂ ਨੂੰ ਕਿਸੇ ਤਰੀਕੇ ਦੀ ਵੀ ਕਿਸੇ ਦੀ ਵੀ ਐਕਸਟਰਸ਼ਨ ਕਾਲ ਆਂਦੀ ਹੈ ਤੁਰੰਤ ਹੀ ਆਪਣੇ ਨਜ਼ਦੀਕੀ ਪੁਲਿਸ ਅਫਸਰ ਨੂੰ ਆਪਣੇ ਸਬੰਧਿਤ ਐਸਐਚਓ ਸਹਿਬਾਨਾਂ ਨੂੰ ਜਰੂਰ ਉਹਦੀ ਇਤਲਾਹ ਦੇਣ ਤਾਂ ਕਿ ਮੁਕੱਦਮਾ ਦਰਜ ਕਰਕੇ ਇਹਦੀ ਤਫ਼ਤੀਸ਼ ਛੇਤੀ ਤੋਂ ਛੇਤੀ ਸ਼ੁਰੂ ਕਰੀਏ ਮੈਂ ਇਹ ਵੀ ਪਰੋਸਾ ਦਿਵਾਣਾ ਚਾਹਾਂਗਾ ਕਿ ਤੁਹਾਡੀ ਜਿਹੜੀ ਆਈਡੈਂਟੀਟੀ ਹੈਗੀ ਹੈ ਉਹਨੂੰ ਅਸੀਂ ਗੁਪਤ ਰੱਖਾਂਗੇ ਤੇ ਤੁਹਾਨੂੰ ਪੂਰੀ ਅਸੀਂ ਜਿਹੜਾ ਸੁਰੱਖਿਆ ਵੀ ਅਸੀਂ ਮੁਹੱਈਆ ਕਰਾਵਾਂਗੇ ਜੀ ਸਰ ਸੁਦੀਪ ਸਵੀਰ ਸਿਗਵਾੜਾ ਇਹਨਾਂ ਦੇ ਕੀ ਕਾਰਨ ਹੈ ਜੀ ਇਹਨਾਂ ਦੇ ਪਾਰਿਸ ਕਰਨ ਕੀ ਕਰਨ ਹੋ ਤੁਸੀਂ ਜਿਵੇਂ ਕਿ ਮੈਂ ਦੱਸਿਆ ਜਿਹੜਾ ਰਿੰਗ ਲੀਡਰ ਹੈਗੇ ਆ ਕਿਉਂਕਿ ਇਹ ਜਿਹੜਾ ਕਾਰਨ ਤੇ ਜਿਹੜਾ ਪਿੱਛੇ ਕੀ ਮੋਟਿਵ ਸੀਗਾ ਉਹ ਕੌਨਸਪੀਰੇਟਰਸ ਤਾਂ ਹੁੰਦਾ ਹੈਗਾ ਜੋ ਅਸੀਂ ਬੰਦੇ ਫੜੇ ਉਹ ਐਗਜ਼ੀਕਿਊਟਰ ਸੀਗੇ ਤੇ ਪਿੱਛੇ ਅਸੀਂ ਮੇਨ ਰਿੰਗ ਲੀਡਰਾਂ ਨੂੰ ਅਸੀਂ ਛੇਤੀ ਫੜਾਂਗੇ ਤਾਂ ਇਸ ਗੱਲ ਦਾ ਵੀ ਅਸੀਂ ਤੁਹਾਨੂੰ ਜਿਹੜਾ ਖੁਲਾਸਾ ਕਰਾਂਗੇ ਸਰ ਜਿਹੜੀਆਂ ਗੱਡੀਆਂ ਹੈਗੀਆਂ ਉਹ ਕਿਹਨਾਂ ਦੀ ਇਹਨਾਂ ਦੀ ਆਪਣੀਆਂ ਜੀ ਉਹ ਵੀ ਕੋਈ ਹੋ ਕਿਤੇ ਨਹੀਂ ਇਹ ਗੱਡੀਆਂ ਇਹਨਾਂ ਦੀ ਆਪਣੀ ਹੈਗੀਆਂ ਹੋਰ ਵੀ ਇਹਨਾਂ ਦੀ ਗੱਡੀਆਂ ਅਸੀਂ ਆਈਡੈਂਟੀਫਾਈ ਕਰ ਲਈਆਂ ਉਹ ਵੀ ਅਸੀਂ ਛੇਤੀ ਜ਼ਬਤ ਕਰਾਂਗੇ ਸਰ ਦਾ ਸਟਾਈ ਕੀ ਹੈ ਜਿੱਦਾਂ ਇੱਥੇ ਟੂ ਵੀਲਰ ਸਾਨੂੰ ਦੇਖਲਾ ਪਿਆ ਸੀ ਸੀਸੀਟੀਵੀ ਦੇ ਵਿੱਚ ਕਿ ਟੂ ਵੀਲਰ ਤੇ ਆਏ ਹੈਗੇ ਤੇ ਗੱਡੀਆਂ ਕਿੱਥੇ ਲਾਂਦੇ ਸੀ ਤੇ ਟੂ ਵੀਲਰਸ ਕਿਹਨਾਂ ਦਾ ਸੀ ਨਹੀਂ ਬਿਲਕੁਲ ਕ੍ਰਿਮੀਨਲ ਨੇ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦੀ ਹੈ ਕਿ ਉਹ ਕੋਈ ਸਬੂਤ ਨਾ ਛੱਡੇ ਤੇ ਵੱਧ ਤੋਂ ਵੱਧ ਜਿਹੜਾ ਆਪਣੀ ਆ ਆਈਡੈਂਟੀ ਨੂੰ ਜਾਂ ਆਪਣੀ ਜਿਹੜਾ ਮੂਵਮੈਂਟ ਐਂਡ ਉਹਨੂੰ ਮਾਸਕ ਕਰੇ ਤੇ ਆਬਵੀਅਸਲੀ ਤਾਂ ਹੀ ਜਿਹੜਾ ਇਹ ਸਕੂਟੀ ਲੈ ਕੇ ਆਈ ਸੀਗੇ ਤੇ ਆਪਣੀ ਗੱਡੀਆਂ ਇਹਨਾਂ ਨੇ ਪਿੱਛੇ ਖਿਲਾਰਤੀਆਂ ਸੀ ਬਿਲਕੁਲ ਮੈਂ ਪ੍ਰੋਫਾਈਲ ਦੀਜ਼ ਆਰ ਦਾ ਕੈਰੀਅਰਸ ਜਿਹੜੇ ਇਹ ਆ ਕਿ ਫਾਇਰਿੰਗ ਕਰਦੇ ਨੇ ਇਹਨਾਂ ਦੇ ਐਗਜ਼ੀਕਿਊਟਰਸ ਦੀਜ਼ ਆਰ ਦਾ ਐਗਜ਼ੀਕਿਊਟਰਸ ਜਿਹੜੇ ਇਹਨਾਂ ਦੇ ਮਾਸਟਰਮਾਈਂਡ ਨੇ ਅਰਜਨ ਫੋਰਨ ਮਾਸਟਰਮਾਈਂਡ ਜਿਹੜੇ ਉਹ ਬਿਲਕੁਲ ਫੋਰਨ ਚ ਵੀ ਹੈਗੇ ਆ ਤੇ ਨਾਲ ਜਿਹੜੇ ਲੋਕਲ ਲੈਵਲ ਕੌਨਸਪੀਰੇਟਰਸ ਜਿਹੜੇ ਆ ਜਿਨ੍ਹਾਂ ਨੇ ਫੋਰਨ ਬੇਸਡ ਹੈਂਡਲਰਸ ਤੇ ਕਹਿਣ ਤੇ ਕੰਮ ਕੀਤਾ ਉਹ ਵੀ ਅਸੀਂ ਆਇਡੈਂਟੀਫਾਈ ਕਰ ਲਿਆ ਉਹਨੂੰ ਅਸੀਂ ਛੇਤੀ ਅਰੈਸਟ ਕਰਾਂਗੇ ਸੁਦੀਰ ਵਾਲ ਸੁਦੀਰ ਵਾਲੇ ਮਾਮਲੇ ਚ ਵੀ ਸਰ ਫੋਰਨ ਹੈਂਡਲ ਇਨਵੋਲਡ ਹੈ ਇਨਵੈਸਟੀਗੇਸ਼ਨਸ ਚ ਆਇਆ ਕੁਝ ਮੈਂ ਜਿਹੜੇ ਸੁਦੀਰ ਸਵੀਟ ਸ਼ਾਪ ਦੀ ਹੀ ਗੱਲ ਕਰ ਰਹੇ ਆ ਉਹਦੇ ਵਿੱਚ ਫੋਰਨ ਐਂਗਲ ਹੈ ਸਰ ਮੈਂ ਆਪਾਂ ਨੂੰ ਫਿਰ ਕਿਦਾਂ ਇਹ ਪ੍ਰੋਵਾਈਡ ਕਿਦਾਂ ਕਰਦੇ ਆ ਜਾਂ ਵੈਪਨ ਕੋ ਰਿਕਵਰ ਉਹਨੂੰ ਹੋਇਆ ਅੱਛਾ ਮੈਟਰ ਆਫ ਇਨਵੈਸਟੀਗੇਸ਼ਨ ਜਿੱਦਾਂ ਹੀ ਅਸੀਂ ਮੇਨ ਕੌਨ